ਮੇਰੀ ਪੋਤੀ ਬਿਲਕੁਲ ਹੱਸਦੀ ਖੇਡਦੀ, ਕੋਈ ਪ੍ਰੋਬਲਮ ਨਹੀਂ ਸੀ ਉਹਨੂੰ। ਯਕਦਮ ਨੇ ਬੁਖਾਰ ਦੇ ਕਾਰਨ ਹੀ ਉਹਨਾਂ ਨੂੰ ਕੈਂਸਰ, ਬੈਡ ਕੈਂਸਰ ਦੱਸ ਦਿੱਤਾ। ਇਹ ਨਹੀਂ ਮੈਂ ਲੋਕ ਦਿਖਾਵਾ ਕਰਨ ਦੀ, ਮੇਰੀ ਆਤਮਾ ਦੁਖੀ ਹੋਣ, ਮੇਰੀ ਆਤਮਾ ਬਹੁਤ ਦੁਖੀ ਹੈ ਇਸ ਕਰ।
ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਤੇ ਅੱਜ ਅਸੀਂ ਪਹੁੰਚੇ ਹਾਂ ਬਹਿਰਾਮਪੁਰ। ਬਹਿਰਾਮਪੁਰ ਘਾਹ ਮੰਡੀ ਦੇ ਵਿੱਚ ਪਹੁੰਚੇ ਹਾਂ। ਪੰਜਾਬੀ ਦੀ ਇੱਕ ਬੜੀ ਵੱਡੀ ਕਹਾਵਤ ਯਾਦ ਆਉਂਦੀ ਹੈ ਕਿ ਮਰਦਾ ਕੀ ਨਹੀਂ ਕਰਦਾ। ਜਦੋਂ ਬੰਦੇ ਦੇ ਉੱਤੇ ਮੁਸੀਬਤਾਂ ਦਾ ਪਹਾੜ ਟੁੱਟ ਜਾਂਦਾ ਹੈ ਤੇ ਫਿਰ ਉਹ ਦੀ ਜਿਹੜੀ ਸੂਝ-ਬੂਝ ਘਟ ਜਾਂਦੀ ਹੈ ਤੇ ਫਿਰ ਉਹ ਹੱਥ ਪੈਰ ਮਾਰਨੇ ਸ਼ੁਰੂ ਕਰ ਦਿੰਦਾ ਆ। ਜਿੰਨਾ ਚਿਰ ਤੋਂ ਉਹ ਆਪਣੀ ਵਾਹ ਲਾਉਂਦਾ ਆ, ਓਨਾ ਚਿਰ ਤੇ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ, ਪਰ ਜਦੋਂ ਉਹ ਆਪਣੀ ਵਾਹ ਲਾ ਕੇ ਹਟ ਜਾਂਦਾ ਹੈ ਤੇ ਫਿਰ ਉਹ ਸਮਾਜ ਦੇ ਉਹਨਾਂ ਲੋਕਾਂ ਵੱਲ ਦੇਖਣਾ ਸ਼ੁਰੂ ਕਰ ਦਿੰਦਾ ਹੈ ਜਿਹੜੇ ਕਿ ਸਮਾਜ ਦੇ ਵਿੱਚ ਸਮਾਜ ਸੁਧਾਰ ਦੇ ਲਈ ਜਾਂ ਸਮਾਜ ਦੇ ਹੈਲਪ ਦੇ ਲਈ ਅੱਗੇ ਆਉਂਦੇ ਰਹਿੰਦੇ ਨੇ। ਤੇ ਇਸੇ ਤਰ੍ਹਾਂ ਦੀ ਘਟਨਾ ਜਿਹੜੀ ਉਹ ਬਹਿਰਾਮਪੁਰ ਦੇ ਵਿੱਚ ਅੱਜ ਅਸੀਂ ਜਿੱਥੇ ਪਹੁੰਚੇ ਆ, ਇਸੇ ਤਰ੍ਹਾਂ ਦੀ ਹੋਈ ਹੈ। ਇਸ ਪਰਿਵਾਰ ਦੇ ਨਾਲ, ਜਿਹੜੇ ਪਰਿਵਾਰ ਦੇ ਨਾਲ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਇੱਥੇ ਪਰਿਵਾਰ ਦੇ ਵਿੱਚ ਉਸ ਬੱਚੀ ਦੀ ਦਾਦੀ ਮੇਰੇ ਸਾਹਮਣੇ ਤੁਸੀਂ ਦੇਖਦੇ ਪਏ ਹੋ। ਬੱਚੀ ਇਸ ਟਾਈਮ ਲੁਧਿਆਣਾ ਦੇ ਵਿੱਚ ਸੀਐਮਸੀ ਹਸਪੀਟਲ ਦੇ ਵਿੱਚ ਦਾਖਲ ਆ। ਸੀਰੀਅਸ ਕੇਸ ਆ, ਜਿਹਦੇ 'ਚ ਉਹਨਾਂ ਨੇ ਲੱਖਾਂ ਰੁਪਏ ਖਰਚ ਕੇ ਜਿਹੜਾ ਆ ਉਹਦਾ ਇਲਾਜ ਕਰਾਉਣ ਦੀ ਕੋਸ਼ਿਸ਼ ਕੀਤੀ। ਜੁਆਇੰਟ ਫੈਮਿਲੀ ਹੈ, ਵੱਡੀ ਫੈਮਿਲੀ ਹੈ, ਕਾਰੋਬਾਰ ਛੋਟੇ ਨੇ ਤੇ ਜਿੰਨਾ ਪੈਸਾ ਸੀ ਉਹ ਲਗਾ ਬੈਠੇ ਨੇ ਤੇ ਹੁਣ ਜਿਹੜਾ ਆ ਇੱਧਰ ਉੱਧਰ ਹੱਥ ਮਾਰਨੇ ਜਿਹੜੇ ਆ ਸ਼ੁਰੂ ਕਰ ਦਿੱਤੇ। ਜਦੋਂ ਇਹਨਾਂ ਨੇ ਹੱਥ ਮਾਰਨੇ ਸ਼ੁਰੂ ਕਰ ਦਿੱਤੇ ਤੇ ਕਿਸੇ ਸੱਜਣ ਦੇ ਥਰੂ ਜਿਹੜੀ ਹੈ ਉਹ ਗੱਲਬਾਤ Helping Hand Society Gurdaspur, ਜਿਨ੍ਹਾਂ ਦੇ ਵਿੱਚੋਂ ਸਾਡੇ ਕੋਲ ਇਸ ਟਾਈਮ ਧੀਰਜ ਸ਼ਰਮਾ ਜੀ ਐਡਵੋਕੇਟ ਬੈਠੇ ਹੋਏ ਨੇ, ਉਹਨਾਂ ਤੱਕ ਜਦੋਂ ਪਹੁੰਚਦੇ ਤੇ ਉਹ ਆਪਣੀ ਟੀਮ ਦੇ ਨਾਲ ਬਰਾਬਰ ਇੱਥੇ ਪਹੁੰਚ ਜਾਂਦੇ ਨੇ, ਫੈਮਿਲੀ ਦੇ ਨਾਲ ਆ ਕੇ ਗੱਲਬਾਤ ਕਰਦੇ ਆ। ਜੋ ਵੀ ਗੱਲਬਾਤ ਹੈ ਉਹ ਸਾਹਮਣੇ ਆਈ ਹੈ। Helping Hand Society ਜਿਹੜੀ ਹੈ ਹਮੇਸ਼ਾ ਹੀ ਉਹਨਾਂ ਲੋਕਾਂ ਦਾ, ਅਸੀਂ ਇਹ ਨਹੀਂ ਕਹਿੰਦੇ ਵੀ ਗਰੀਬ ਲੋਕਾਂ ਦਾ, ਉਹਨਾਂ ਲੋਕਾਂ ਦੀ ਮਦਦ ਕਰਦੀ ਰਹਿੰਦੀ ਹੈ ਜਿਨ੍ਹਾਂ ਦੇ ਉੱਤੇ ਕਦੇ ਵੀ ਕਿਸੇ ਤਰ੍ਹਾਂ ਦੀ ਅਗਰ ਕੋਈ ਮੁਸੀਬਤ ਪੈ ਜਾਂਦੀ ਹੈ, ਚਾਹੇ ਉਹ ਗਰੀਬ ਹੈ ਚਾਹੇ ਉਹ ਅਮੀਰ ਹੈ। ਜੇਕਰ ਉਹ ਮੁਸੀਬਤ ਦੇ ਵਿੱਚ ਘਿਰਿਆ ਤੇ ਹੈਲਪਿੰਗ ਹੈਂਡ, ਹੈਲਪਿੰਗ ਹੈਂਡ ਤੋਂ ਭਾਵ ਇਹੀ ਹੈ ਕਿ ਕਿਸੇ ਦਾ ਹੱਥ ਫੜ ਕੇ ਉਹਦੀ ਮਦਦ ਕਰਨਾ ਤੇ ਉਹਦੀ ਮਦਦ ਕਰਕੇ ਉਹਨੂੰ ਜਿਹੜਾ ਆ ਉਸ ਦੁੱਖ ਤੋਂ ਨਿਵਾਰਨ ਦੇ ਵਿੱਚ ਜਿਹੜੀ ਹੈਲਪ ਕਰਨੀ। ਤੇ ਇਸ ਟਾਈਮ ਸਾਡੇ ਨਾਲ ਧੀਰਜ ਸ਼ਰਮਾ ਜੀ ਤੇ ਉਹਨਾਂ ਦੀ ਟੀਮ ਜਿਹੜੀ ਹੈ ਇੱਥੇ ਪਹੁੰਚ ਚੁੱਕੀ ਹੈ ਤੇ ਪੂਰੀ ਟੀਮ ਦਾ ਜਿਹੜਾ ਆ ਇੱਥੇ ਜਿਹੜਾ ਵਧੀਆ ਤਰੀਕੇ ਦੇ ਨਾਲ ਫੈਮਿਲੀ ਦੇ ਨਾਲ ਗੱਲਬਾਤ ਹੋ ਗਈ ਹੈ, ਜੋ ਵੀ ਗੱਲਬਾਤ ਆ। ਫਿਲਹਾਲ ਆਪਾਂ ਜਿਹੜਾ ਆ ਪਹਿਲਾਂ ਤਾਂ ਬੱਚੇ ਦੀ ਦਾਦੀ ਦੇ ਨਾਲ ਗੱਲਬਾਤ ਕਰਾਂਗੇ ਵੀ ਬੱਚੀ ਨੂੰ ਕੀ ਪ੍ਰੋਬਲਮਸ ਆਈ, ਕਦੋਂ ਪ੍ਰੋਬਲਮਸ ਆਈ ਤੇ ਇਸ ਟਾਈਮ ਉਹ ਕਿੱਥੇ ਨੇ ਤੇ ਕਿਵੇਂ ਨੇ ਤੇ ਕੀ ਇਲਾਜ ਚੱਲਦਾ ਪਿਆ ਤੇ ਕਿੰਨਾ ਖਰਚਾ ਹੁਣ ਤੱਕ ਉਹ ਕਰ ਚੁੱਕੇ ਨੇ। ਸਾਰੀ ਗੱਲਬਾਤ ਕਰਦੇ ਆ ਤੇ ਫਿਰ ਜਿਹੜੀ ਅਸੀਂ ਧੀਰਜ ਜੀ ਨਾਲ ਵੀ ਗੱਲਬਾਤ ਕਰਦੇ ਆ ਤੇ ਬਾਕੀ ਵੀ ਉਹਨਾਂ ਦੀ ਜਿਹੜੀ ਟੀਮ ਪਹੁੰਚੀ ਹੋਈ ਹੈ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਉਹ ਅੱਜ ਇਹਨਾਂ ਦੀ ਮਦਦ ਕਿਸ ਤਰ੍ਹਾਂ ਤੇ ਕਿਵੇਂ ਕੀ ਮਦਦ ਕਰਕੇ ਜਾਂਦੇ ਨੇ।
ਮਾਤਾ ਜੀ, ਆਪਣੀ ਪੋਤੀ ਬਾਰੇ ਦੱਸੋ ਵੀ ਉਹਨੂੰ ਕੀ ਪ੍ਰੋਬਲਮ ਆਈ ਤੇ ਕੀ ਹੋਇਆ ਤੁਹਾਡੇ ਨਾਲ?
ਮੇਰੀ ਪੋਤੀ ਬਿਲਕੁਲ ਹੱਸਦੀ ਖੇਡਦੀ, ਕੋਈ ਪ੍ਰੋਬਲਮ ਨਹੀਂ ਸੀ ਉਹਨੂੰ। ਯਕਦਮ ਨੇ ਬੁਖਾਰ ਦੇ ਕਾਰਨ ਹੀ ਉਹਨਾਂ ਨੂੰ ਕੈਂਸਰ ਮੈਡੀਕਲ ਦੱਸ ਦਿੱਤਾ। ਉਹ ਮੇਰੀ ਬੱਚੀ ਵਾਸਤੇ ਬਹੁਤ ਮੁਸ਼ਕਲ ਆ, ਸਾਡੇ ਵਾਸਤੇ, ਪਰਿਵਾਰ ਸਾਡੇ ਬਹੁਤ ਮੁਸ਼ਕਲ ਹੋ ਗਈ ਆ। ਜਿੰਨਾ ਇਹ ਕੋਸ਼ਿਸ਼ ਕਰ ਬੈਠੇ ਹਾਂ, ਹੁਣ ਤੇ ਤੁਹਾਡੇ ਭੈਣ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜੇ ਥੋੜੀ ਬਹੁਤੀ ਸਾਡੀ ਮਦਦ ਕਰ ਸਕੋ।
ਇਸ ਟਾਈਮ ਬੱਚੀ ਦਾ ਇਲਾਜ ਕਿੱਥੇ ਚੱਲਦਾ ਪਿਆ ਜੀ?
ਲੁਧਿਆਣਾ CMC।
ਤੇ ਕਿੰਨੇ ਕੁ ਚਿਰ ਤੋਂ ਇਹ ਪ੍ਰੋਬਲਮ ਜਿਹੜੀ ਸਾਹਮਣੇ ਆਈ ਹੈ?
ਇਹ ਫਿਰ ਅੱਜ 10-15 ਦਿਨ ਹੋਏ, ਇਸ ਤੋਂ ਪਹਿਲਾਂ ਬੱਚੀ ਠੀਕ ਠਾਕ ਹੀ, ਕੋਈ ਯਕਦਮ ਸਾਡੀ ਬੱਚੀ ਨੂੰ, ਸਾਡੇ ਕੋਲ ਇੰਨੀ ਪਾਵਰ ਨਹੀਂ ਜਿਹੜੀ ਬੱਚੀ ਨੂੰ ਲੈ ਕੇ ਅਸੀਂ ਉਹਦਾ ਇਲਾਜ ਕਰ ਸਕੀਏ।
ਤੇ ਹੁਣ ਤੱਕ ਕਿੰਨਾ ਕੁ ਖਰਚਾ ਜਿਹੜਾ ਉੱਥੇ ਆ ਚੁੱਕਿਆ ਆ?
ਉਹਦਾ ਤੇ ਸਾਨੂੰ ਕੋਈ ਹਿਸਾਬ ਹੀ ਨਹੀਂ ਹੈ ਕਿੰਨਾ ਕੁ, ਜਿੰਨੀ ਕੁ ਸਾਡੇ ਚ ਪਾਵਰ ਅਸੀਂ ਲਾ ਬੈਠੇ ਹੁਣ ਅਸੀਂ ਉਧਰ ਉਧਰ ਹੱਥ ਮਾਰਨ ਦੇ ਤਾਂ ਸਾਨੂੰ ਮਦਦ ਕਰਨ ਵਾਸਤੇ ਕੋਈ ਆਏ।
ਅੜੀ ਬੱਚੀ ਇਸ ਟਾਈਮ ਉੱਥੇ ਦਾਖਲ ਆ ਤੇ ਉੱਥੇ ਬੱਚੀ ਦੇ ਨਾਲ ਕੌਣ ਕੌਣ ਆ?
ਉਹਦੇ ਮੰਮੀ ਤੇ ਡੈਡੀ।
ਉੱਥੇ ਨੇ?
ਹਾਂਜੀ।
ਫੈਮਿਲੀ ਦੇ ਵਿੱਚ ਕੌਣ ਕੌਣ ਜੇ?
ਮੰਮੀ ਡੈਡੀ ਦੋਨੋਂ ਅਸੀਂ। ਕਦੀ ਮੇਰੇ ਡਿਸਕ ਦੀ ਪ੍ਰੋਬਲਮ ਹੈ, ਅਸੀਂ ਜਾ ਨਹੀਂ ਸਕਦੇ, ਬਹੁਤ ਮੁਸ਼ਕਿਲ ਹੋ ਗਈ ਇਹਦੀ।
ਤੇ ਬੱਚੀ ਦਾ ਇਲਾਜ ਚੱਲਦਾ ਪਿਆ, ਡਾਕਟਰਾਂ ਨੇ ਕੀ ਕਿਹਾ ਆ?
ਡਾਕਟਰ ਨੇ ਲੰਬਾ ਇਲਾਜ ਚੱਲਣਾ ਇਹਦਾ ਬੱਚੀ ਦਾ। ਉਹ ਜਿਸ ਤਰ੍ਹਾਂ ਵੀ ਭੈਣ ਭਰਾ ਅੱਗੇ ਹੱਥ ਜੋੜਨੇ ਆ, ਮੇਰੀ ਬੱਚੀ ਦੀ ਸਿਹਤ ਠੀਕ ਹੋ ਜਾਏ, ਠੀਕ ਠਾਕ। ਮੇਰੀ ਬੱਚੀ ਬੜੀ ਪਿਆਰੀ, ਬਹੁਤ ਲਾਡਲੀ ਬੱਚੀ ਮੇਰੀ, ਔਰ ਬੜੀ ਦਾਦੀ ਨਾਲ ਲਾਡ ਕਰਦੀ, ਸਾਰੇ ਪਰਿਵਾਰ ਨਾਲ ਬੜਾ ਲਾਡ ਕਰਦੀ। ਇਹੋ ਹੀ ਮੇਰੀ ਬੇਨਤੀ ਹੈ ਸਾਰੇ ਭੈਣ ਭਰਾਵਾਂ ਅੱਗੇ ਵੀ ਸਾਡੀ ਮਦਦ ਕਰੋ, ਮੇਰੀ ਬੱਚੀ ਮੇਰੇ ਘਰ ਠੀਕ ਠਾਕ। ਇਹ ਨਹੀਂ ਮੈਂ ਲੋਕ ਦਿਖਾਵਾ ਕਰਨ ਦੀ, ਮੇਰੀ ਆਤਮਾ ਦੁਖੀ ਹੋਣ, ਮੇਰੀ ਆਤਮਾ ਬਹੁਤ ਦੁਖੀ ਹੈ ਇਸ ਕਰ।
ਸੋ ਦੋਸਤੋ, ਹੁਣੇ ਹੁਣੇ ਜਿਹੜਾ ਆ ਉਸ ਬੱਚੀ ਦੀ ਦਾਦੀ ਦੇ ਨਾਲ ਗੱਲਬਾਤ ਕਰਕੇ ਹਟੇ ਆ। ਦਿਲ ਪਸੀਜ ਜਾਂਦਾ ਜਦੋਂ ਅੱਥਰੂ ਆਉਂਦੇ ਨੇ। ਕਹਿੰਦੇ ਨੇ ਕਿ ਆਪ ਸਰੀਰ ਦੇ ਵਿੱਚ ਦਰਦ ਹੋਵੇ ਤੇ ਲੱਖ ਵਾਰੀ ਸਹਿ ਲਿਆ ਜਾਂਦਾ ਆ, ਪਰ ਉਹੀ ਦਰਦ ਜੇਕਰ ਬੱਚਿਆਂ ਦੇ ਵਿੱਚ ਆ ਜਾਵੇ, ਬੱਚਿਆਂ ਨੂੰ ਹੋਵੇ, ਤੇ ਦਿਲ ਕਦੇ ਵੀ ਜਿਹੜਾ ਆ ਰੋਣੋਂ ਨਹੀਂ ਰਹਿੰਦਾ। ਦਾਦੀ ਦੇ ਹੰਝੂ ਵੇਖ ਕੇ ਜਿਹੜਾ ਆ ਉਹ ਦਿਲ ਪਸੀਜ ਚੁੱਕਾ ਆ। ਬਾਕੀ ਜਿਹੜੀ ਅੱਜ Helping Hand Society ਵੱਲੋਂ ਮਦਦ ਕੀਤੀ ਜਾਏਗੀ।
ਭਾਈ, ਅੱਜ ਤੁਸੀਂ ਬਹਿਰਾਮਪੁਰ ਪਹੁੰਚੇ ਹੋ ਹੈਲਪਿੰਗ ਹੈਂਡ ਸੁਸਾਇਟੀ ਵੱਲੋਂ ਹੈਲਪ ਵਾਸਤੇ, ਕੀ ਕਹਿਣਾ ਚਾਹੋਗੇ?
ਹਾਂਜੀ ਜੀ। ਅੱਜ ਅਸੀਂ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਛੋਟੇ ਜਿਹੇ ਕਸਬੇ ਬਹਿਰਾਮਪੁਰ ਪਹੁੰਚੇ ਹਾਂ। ਸਾਡੀ ਸੁਸਾਇਟੀ ਨੂੰ ਪਤਾ ਲੱਗਿਆ ਸੀ ਇੱਕ ਜ਼ਰੂਰਤਮੰਦ ਫੈਮਿਲੀ ਬਹਿਰਾਮਪੁਰ ਸ਼ਹਿਰ 'ਚ ਹੈਗੀ ਹੈ। ਸੁਸਾਇਟੀ ਵੱਲੋਂ ਅਸੀਂ ਅੱਜ ਘਰ ਆ ਕੇ ਪਰਿਵਾਰ ਦੇ ਮੈਂਬਰਾਂ ਨੂੰ ਮਿਲੇ। ਬੱਚੇ ਬਾਰੇ ਸਾਨੂੰ ਜਾਣਕਾਰੀ ਮਿਲੀ ਹੈ। ਛੋਟੀ ਬੱਚੀ ਹੈ 7 ਸਾਲ ਦੀ, ਪ੍ਰੋਬਲਮਸ ਕਾਫੀ ਜ਼ਿਆਦਾ ਨੇ। ਆਪਾਂ ਅਪੀਲ ਕਰਾਂਗੇ ਆਪਣੀ ਸੁਸਾਇਟੀ ਵੱਲੋਂ, ਜਿਹੜੇ ਹੋਰ ਲਾਈਕ ਮਾਈਂਡਡ ਐਨਜੀਓਜ਼ ਹੈਗੇ ਆ, ਉਹ ਖੁੱਲ੍ਹ ਦਿਲ ਨਾਲ ਇਸ ਪਰਿਵਾਰ ਦੀ ਹੈਲਪ ਕਰਨ। ਅਸੀਂ ਆਪਣਾ ਪਰਿਵਾਰ ਦਾ ਮੋਬਾਈਲ ਨੰਬਰ ਵੀ ਸ਼ੇਅਰ ਕਰਾਂਗੇ ਤੇ ਇੱਕ ਅਪੀਲ ਹੈ, ਰਿਕੁਐਸਟ ਹੈ ਕਿ ਕਾਈਂਡਲੀ ਅੱਛੇ ਮਨ ਨਾਲ ਪਰਿਵਾਰ ਦੀ ਹੈਲਪ ਕੀਤੀ ਜਾਏ। Thank you.
ਵੀਰੇ ਜੀ, ਅੱਜ ਹੈਲਪਿੰਗ ਹੈਂਡ ਸੁਸਾਇਟੀ ਜਿਹੜੀ ਉਹ ਬਹਿਰਾਮਪੁਰ ਦੇ ਵਿੱਚ ਪਹੁੰਚੀ ਹੈ, ਕੀ ਕਹਿਣਾ ਚਾਹੋਗੇ?
ਜੈ ਹਿੰਦ, ਜੈ ਭਾਰਤ। ਮੈਂ Dheeraj Sharma advocate, helping society ਦਾ ਫਾਊਂਡਰ ਪ੍ਰੈਜ਼ੀਡੈਂਟ। ਅੱਜ ਬ੍ਰਹਮਪੁਰ ਇੱਕ ਸਾਨੂੰ ਕਾਲ ਮਿਲੀ ਸੀ ਕਿ ਇੱਕ ਛੋਟਾ ਜਿਹਾ ਬੱਚਾ, ਛੋਟੀ ਜਿਹੀ ਬੱਚੀ, 7 ਸਾਲ ਉਹਦੀ ਉਮਰ ਹੈ, ਉਹ ਇੱਕ ਬਹੁਤ ਭਿਅੰਕਰ ਬਿਮਾਰੀ ਨਾਲ ਇਸ ਟਾਈਮ ਜੰਗ ਲੜ ਰਹੀ ਹੈ, ਜੋ ਕਿ ਲੁਧਿਆਣਾ ਸੀਐਮਸੀ ਹਸਪੀਟਲ ਐਡਮਿਟ ਹੈ। ਮੈਂ ਤੁਹਾਡੇ ਚੈਨਲ ਰਾਹੀਂ ਅਪੀਲ ਕਰਾਂਗਾ ਕਿ ਸਾਰੇ ਲੋਕ ਅੱਗੇ ਵੱਧ ਕੇ ਇਸ ਪਰਿਵਾਰ ਦੀ ਮਦਦ ਕਰੋ। ਇਸ ਪਰਿਵਾਰ 'ਚ ਛੋਟੀ ਬੱਚੀ ਹੈ, ਉਸ ਦੇ ਫਾਦਰ ਦਾ ਨਾਮ ਰਿਸ਼ੀਪਾਲ ਹੈ ਤੇ ਉਹਨਾਂ ਦਾ ਮੋਬਾਈਲ ਨੰਬਰ 9463646358 ਹੈ। ਨੰਬਰ ਮੈਂ ਫਿਰ ਰਿਪੀਟ ਕਰ ਰਿਹਾ, 9463646358 ਹੈ। ਤੁਸੀਂ ਡਾਇਰੈਕਟ ਇਸ ਪਰਿਵਾਰ ਦੀ ਮਦਦ ਕਰ ਸਕਦੇ ਹੋ। ਨੰਬਰ ਥੱਲੇ ਮੈਂਸ਼ਨ ਕੀਤਾ ਜਾਵੇਗਾ, ਉਸ ਨੰਬਰ ਨੂੰ ਤੁਸੀਂ ਫੋਨ ਕਰਕੇ ਡਾਇਰੈਕਟ ਪਰਿਵਾਰ ਦੀ ਮਦਦ ਕਰ ਸਕਦੇ ਹੋ, ਕਿਉਂਕਿ ਨਰ ਸੇਵਾ ਹੀ ਨਾਰਾਇਣ ਸੇਵਾ ਹੈ। ਜਿਹਨੇ ਨਰ ਦੀ ਸੇਵਾ ਕਰ ਲਈ, ਨਾਰਾਇਣ ਦੀ ਸੇਵਾ ਕਰ ਲਈ। ਸਾਡੀ ਐਨਜੀਓ ਵੱਲੋਂ ਅੱਜ ਇਹਨਾਂ ਨੂੰ ਛੋਟੀ ਜਿਹੀ ਭੇਟ 15,000 ਰੁਪਏ ਦਾ ਇੱਕ ਚੈੱਕ ਦਿੱਤਾ ਜਾ ਰਿਹਾ ਹੈ। ਤਾਂ ਅੱਗੇ ਵੀ ਇਹਨਾਂ ਨੂੰ ਆਪਾਂ ਆਸ਼ਵਾਸਨ ਦਿੰਦੇ ਹਾਂ ਇਸ ਪਰਿਵਾਰ ਨੂੰ ਕਿ ਜਦਾਂ ਵੀ ਲੋੜ ਪਏਗੀ, ਸਾਡੀ ਐਨਜੀਓ ਹੈਲਪਿੰਗ ਹੈਂਡ ਸੁਸਾਇਟੀ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਰਹੇਗੀ ਤੇ ਬੱਚੇ ਦੀ ਆਪਾਂ ਹਰ ਹਾਲਾਤ 'ਚ ਜਿੱਦਾਂ ਵੀ ਹੋਏਗੀ ਆਪਾਂ ਬੱਚੇ ਦੀ ਮਦਦ ਕਰਾਂਗੇ।
ਮੈਨੂੰ ਮੇਰੇ ਕਰੀਬੀ ਹੈਗੇ ਆ, ਉਹਨਾਂ ਨੇ ਦੱਸਿਆ ਕਿ ਇੱਕ ਲੜਕੀ ਹੈ 7 ਸਾਲ ਦੀ, ਉਹਦੀ ਕੰਡੀਸ਼ਨ ਬਲੱਡ ਕੈਂਸਰ ਨਾਲ ਬਹੁਤ ਮਤਲਬ ਸੀਰੀਅਸ ਹੈਗੀ ਹੈ। ਤੇ ਮੈਂ ਆਪਣੀ ਹੈਲਪਿੰਗ ਹੈਂਡ ਸੁਸਾਇਟੀ, ਜਿਹਦਾ ਕਿ ਮੈਂ ਮੈਂਬਰ ਹੈਗਾ, ਸੀਨੀਅਰ ਮੈਨੇਜਰ ਆ ਉਹਦਾ, ਤੇ ਮੈਂ ਉਹਨਾਂ ਨੂੰ ਅਪਰੋਚ ਕੀਤਾ ਤੇ ਅਸੀਂ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੇ ਗਾਉਂ ਬਹਿਰਾਮਪੁਰ ਪਹੁੰਚੇ ਹਾਂ ਤਾਂ ਕਿ ਉਹਨਾਂ ਦੀ ਹੈਲਪ ਕਰ ਸਕੀਏ ਤੇ ਤੁਹਾਡੇ ਚੈਨਲ ਰਾਹੀਂ ਉਹਨਾਂ ਨੂੰ, ਤਾਂ ਕਿ ਹੋਰ ਵੀ ਲੋਕ ਉਹਨਾਂ ਨੂੰ ਸਪੋਰਟ ਕਰ ਸਕਣ ਤੁਹਾਡੀ ਵੀਡੀਓ ਦੇਖ ਕੇ। ਮੇਰੇ ਪੜੋਸੀ ਹੈ, ਉਹਨਾਂ ਦਾ ਨਾਮ, ਮੇਰੀ ਬੂਜੀ ਲੱਗਦੇ ਇੱਕ ਹਿਸਾਬ ਦੇ, ਲਵਲੀ ਨਾਮ ਆ ਉਹਨਾਂ ਦਾ। ਉਹਨਾਂ ਨੇ ਮੈਨੂੰ ਦੱਸਿਆ, ਮੈਨੂੰ ਕਾਲ ਆਈ ਸੀ ਉਹਨਾਂ ਦੀ ਕਿ ਇੱਦਾਂ ਹੀ ਉਹਨਾਂ ਦੇ ਸਕੂਲ 'ਚ, ਮਤਲਬ ਉਹਨਾਂ ਨੂੰ ਪਤਾ ਚੱਲਿਆ ਕਿ ਮੇਰੇ ਸਕੂਲ ਵਿੱਚ ਹੀ ਕੋਈ ਬੱਚਾ ਹੈ, ਤੇ ਉਹ ਸਕੂਲ 'ਚ ਹੈਲਪ ਮੰਗਦੇ ਪਏ ਸੀ ਕਿ ਮਤਲਬ ਸਾਡੀ ਹੈਲਪ ਕਰੋ, ਇਹ ਡਿਜ਼ੀਜ਼ ਨੂੰ ਮਤਲਬ ਸਾਡੀ ਫੰਡਿੰਗ ਕਰੋ ਉਹਨੂੰ। ਤੇ ਇਸ ਲਈ ਉਹਨਾਂ ਨੇ ਮੈਨੂੰ ਅਪਰੋਚ ਕੀਤੀ। ਉਹਨਾਂ ਨੇ ਮੇਰੀ ਵੀਡੀਓਜ਼ ਦੇਖੀ ਸੀ ਸਰ ਨਾਲ, ਤੇ ਉਹਨਾਂ ਨੇ ਅਪਰੋਚ ਕੀਤੀ ਕਿ ਤੁਸੀਂ ਆਪਣੀ ਸੁਸਾਇਟੀ ਰਾਹੀਂ ਕੁਝ ਕਰ ਸਕਦੇ ਹੋ, ਉਹਨਾਂ ਦੀ ਹੈਲਪ ਕੀਤੀ ਹੈ। ਮੈਂ ਆਪਣੇ ਵੱਲੋਂ ਇਹ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ ਜਿੰਨੀ ਸੁਸਾਇਟੀਜ਼ ਆ ਆਪਣੀ ਸਿਟੀ ਵਿੱਚ, ਗੁਰਦਾਸਪੁਰ ਵਿੱਚ ਜਾਂ ਹੋਰ ਨੇੜੇ ਤੇੜੇ ਜਿੱਥੇ ਵੀਡੀਓਜ਼ ਪਹੁੰਚ ਰਹੀ ਹੈ, ਉਹ ਵੱਧ ਤੋਂ ਵੱਧ ਅੱਗੇ ਆ ਕੇ ਹੈਲਪ ਕਰਨ ਤਾਂ ਕਿ ਇਹ ਬੱਚੀ ਦੁਬਾਰਾ ਸਹੀ ਸਲਾਮਤ ਹੋ ਪਾਏ ਤੇ ਉਹਨਾਂ ਦੀ ਫੈਮਿਲੀ, ਮਤਲਬ ਜੋ ਉਹਨਾਂ ਤੇ ਬੋਝ ਪਿਆ, ਜੋ ਵੀ ਉਹਨਾਂ ਤੇ ਡਿਫਿਕਲਟੀ ਆਈ ਹੈ, ਉਹ ਉਹਨਾਂ ਨੂੰ ਥੋੜਾ ਰਿਲੀਫ ਮਿਲੇ।
ਤਾਂ ਦੋਸਤੋ, ਲਗਾਤਾਰ ਤੁਸੀਂ ਤਸਵੀਰਾਂ ਜਿਹੜੀਆਂ ਨੇ ਦੇਖੀਆਂ ਨੇ, ਇੱਕ ਪੋਤੀ ਦੇ ਵਾਸਤੇ ਇੱਕ ਦਾਦੀ ਦੀ ਅਪੀਲ ਤੁਸੀਂ ਸੁਣ ਚੁੱਕੇ ਹੋ। Helping Hand Society ਜਿਹੜੀ ਖੁਦ ਵੀ ਗੁਰਦਾਸਪੁਰ ਤੋਂ 15 ਤੋਂ 20 ਕਿਲੋਮੀਟਰ ਚੱਲ ਕੇ ਜਿਹੜਾ ਆ ਇੱਥੇ ਪਹੁੰਚਦੀ ਏ, ਹੈਲਪ ਵਾਸਤੇ ਪਹੁੰਚਦੀ ਏ, ਹੈਲਪ ਕਰਦੀ ਪਈ ਏ, ਜਿਹਦੇ ਵਿੱਚ ਸਾਡੇ ਨਾਲ ਐਡਵੋਕੇਟ ਧੀਰਜ ਸ਼ਰਮਾ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਏ ਇੱਥੇ ਪਹੁੰਚੀ ਏ ਤੇ ਇਸ ਵਕਤ ਉਸ ਬੱਚੀ ਦੀ ਦੁਆ ਸਲਾਮਤੀ ਲਈ, ਉਸ ਬੱਚੀ ਦੀ ਚੰਗੀ ਤਬੀਅਤ ਦੇ ਲਈ ਜਿਹੜਾ ਆ ਉਹ ਦੁਆਵਾਂ ਕਰਦੇ ਹੋਏ ਇੱਕ 15,000 ਦਾ ਚੈੱਕ ਜਿਹੜਾ ਆ ਉਹ Helping Hand Society ਵੱਲੋਂ ਦਿੱਤਾ ਜਾ ਰਿਹਾ ਆ। ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਹੋ ਸਕੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਮਦਦ ਕੀਤੀ ਜਾਏਗੀ। ਜਦ ਤੱਕ ਬੇਟੀ ਸਹੀ ਸਲਾਮਤ ਆਪਣੇ ਘਰ ਨਹੀਂ ਆਉਂਦੀ, ਤਦ ਤੱਕ ਜਿਹੜੀ ਇਹ ਜੋ ਵੀ ਮਦਦ ਹੋ ਸਕੇਗੀ ਕੀਤੀ ਜਾਵੇਗੀ। ਉਸ ਤੋਂ ਨਾਲ ਨਾਲ ਹੀ ਜਿਹੜਾ ਆ ਉਹ ਬੱਚੀ ਦੀ ਦਾਦੀ ਤੇ ਹੈਲਪਿੰਗ ਹੈਂਡ ਦੀ ਸਾਰੀ ਸੁਸਾਇਟੀ ਵੱਲੋਂ ਜਿਹੜੀ ਹੈ ਉਹ ਬੇਨਤੀ ਕੀਤੀ ਜਾਂਦੀ ਹੈ ਵੀ ਜੇਕਰ ਤੁਸੀਂ ਡੋਨਰ ਹੋ ਜਾਂ ਫਿਰ ਤੁਸੀਂ ਜਿਹੜੇ ਕਿਸੇ ਵੀ ਹੈਲਪਿੰਗ ਸੁਸਾਇਟੀ ਦੇ ਨਾਲ ਸੰਬੰਧ ਰੱਖਦੇ ਹੋ ਤੇ ਪਲੀਜ਼ ਇਸ ਜਿਹੜੀ ਹੈ ਦਾਦੀ ਦੀ ਹੈਲਪ, ਇਸ ਪੋਤੀ ਦੀ ਹੈਲਪ ਜਿਹੜੀ ਹੈ ਕਰਨ ਵਾਸਤੇ ਬਹਿਰਾਮਪੁਰ ਘਾਹ ਮੰਡੀ ਪਹੁੰਚ ਸਕਦੇ ਹੋ। ਇਹਨਾਂ ਦਾ ਨੰਬਰ ਜਿਹੜਾ ਹੈ ਸਕਰੀਨ ਦੇ ਉੱਤੇ ਮੈਂਸ਼ਨ ਕਰ ਦਿੱਤਾ ਆ, ਕਿਉਂਕਿ ਕਈ ਵਾਰੀ ਨੰਬਰ ਲੈਣ ਦੇ ਵਿੱਚ ਜਿਹੜੀ ਦਿੱਕਤ ਹੋ ਜਾਂਦੀ ਹੈ ਤੇ ਆਪਾਂ ਸਕਰੀਨ ਦੇ ਉੱਤੇ ਇਹਨਾਂ ਦਾ ਨੰਬਰ ਜਿਹੜਾ ਆ ਫਲੈਸ਼ ਕਰ ਦਿੱਤਾ ਆ। ਫੋਨ ਦੇ ਜਿਹੜਾ ਆ ਕਰਕੇ ਤੁਸੀਂ ਇਹਨਾਂ ਦੇ ਕੋਲ ਪਹੁੰਚ ਕੇ ਜੋ ਵੀ ਬਣਦਾ ਸਰਦਾ ਆ, ਤੁਸੀਂ ਇਹਨਾਂ ਦੀ ਹੈਲਪ ਕਰਕੇ ਬੱਚੀ ਦੀ ਸੁੱਖ ਸਲਾਮਤੀ ਦੇ ਲਈ ਜਿਹੜਾ ਆ ਉਹ ਕੰਮ ਕਰ ਸਕਦੇ। ਤੇ ਹੁਣ ਮੈਂ ਬੇਨਤੀ ਕਰਾਂਗਾ ਕਿ ਜਿਹੜਾ ਚੈੱਕ Helping Hand Society ਅੱਜ ਇਹਨਾਂ ਨੂੰ ਦੇਣ ਵਾਸਤੇ ਪਹੁੰਚੀ ਏ, ਕਰੀਬ 15,000 ਰੁਪਇਆ ਜਿਹੜਾ ਆ ਉਹ ਦਾਦੀ ਨੂੰ ਦਿੱਤਾ ਜਾ ਰਿਹਾ ਆ ਤਾਂ ਕਿ ਉਹਨਾਂ ਦੀ ਪੋਤੀ ਸਹੀ ਸਲਾਮਤ ਘਰ ਦੇ ਵਿੱਚ ਜਿਹੜਾ ਆ ਪਹੁੰਚ ਸਕੇ। ਤੇ ਇਸ ਟਾਈਮ ਤੁਸੀਂ ਦੇਖਦੇ ਹੋ ਕਿ ਹੈਲਪਿੰਗ ਹੈਂਡ ਦੀ ਜਿਹੜੀ ਸਾਰੀ ਸੁਸਾਇਟੀ ਦੀ ਟੀਮ ਆ, ਉਹਨਾਂ ਨੇ 15,000 ਦਾ ਚੈੱਕ ਜਿਹੜਾ ਆ ਉਹ ਦਾਦੀ ਨੂੰ ਹੈਂਡਓਵਰ ਕਰ ਦਿੱਤਾ ਆ। ਪਰਮਾਤਮਾ ਅਗਾੜੀ ਦੁਆ ਕਰਦੇ ਆ ਕਿ 15,000 ਦੇ ਨਾਲ ਹੀ ਉਹ ਬੇਟੀ ਜਿਹੜੀ ਹੈ ਸਹੀ ਸਲਾਮਤ ਹੋ ਕੇ ਘਰ ਵਾਪਸ ਆ ਜਾਵੇ ਤੇ ਹੋ ਸਕੇ ਕਿ ਹੋਰ ਜਿਹੜੇ ਆ ਲੋਕਾਂ ਦੀ ਮਦਦ ਦੀ ਨਾ ਵੀ ਲੋੜ ਪਵੇ। ਜੇਕਰ ਪਵੇ ਤੇ ਤੁਸੀਂ ਜ਼ਰੂਰ ਪਹੁੰਚ ਕੇ ਮਦਦ ਕਰਿਓ। ਧੰਨਵਾਦ, ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ। ਮਿਲਦੇ ਆ ਕਿਸੇ ਹੋਰ ਖਬਰ ਦੇ ਨਾਲ।